ਭਦੌੜ ਦੇ ਸਾਬਕਾ ਨਗਰ ਕੌਂਸਲ ਪ੍ਰਧਾਨ ਤੇ ਅਕਾਲੀ ਪਾਰਟੀ ਦੇ ਮਿਹਨਤੀ ਸਰਗਰਮ ਆਗੂ ਜਸਵੀਰ ਸਿੰਘ ਧੰਮੀ ਨੂੰ ਬੀਤੇ ਦਿਨ ਅਕਾਲੀ ਪਾਰਟੀ ਵਿੱਚੋਂ ਕੱਢੇ ਜਾਣ ਤੋਂ ਬਾਅਦ ਪਿੰਡ ਵਾਸੀਆਂ ਤੇ ਧੰਮੀ ਦੇ ਸਮਰਥਕਾਂ ਦੀ ਇੱਕ ਵਿਸ਼ਾਲ ਮੀਟਿੰਗ ਸਥਾਨਕ ਕੋੜਿਆਂ ਦੀ ਧਰਮਸ਼ਾਲਾ ਵਿੱਚ ਹੋਈ, ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਸੰਬੋਧਨ ਕਰਦਿਆਂ ਸਰਕਾਰ ਦੇ ਇਸ ਨਾਦਰਸ਼ਾਹੀ ਫਰਮਾਨ ਖਿਲਾਫ ਰੋਸ ਜ਼ਾਹਿਰ ਕੀਤਾ ਹੈ। ਪੱਤੀਆਂ ਦੇ ਪੰਚਾਂ ਸਰਪੰਚਾਂ ਤੋਂ ਇਲਾਵਾ ਇਲਾਕੇ ਦੀਆਂ ਮੁਸਲਮਾਨ, ਮਹਿਰਾ, ਜੋਗੀ ਅਤੇ ਪਰਜਾਪਤ ਬਿਰਾਦਰੀਆਂ ਨੇ ਖੁੱਲ੍ਹ ਕੇ ਜਸਵੀਰ ਸਿੰਘ ਧੰਮੀ ਦੀ ਹਮਾਇਤ ਕਰਨ ਦਾ ਐਲਾਨ ਕੀਤਾ ਹੈ। ਪਿੰਡ ਵਾਸੀਆਂ ਅਤੇ ਆਗੂਆਂ ਨੇ ਆਖਿਆ ਕਿ ਅਕਾਲੀ ਦਲ ਨੇ ਪਾਰਟੀ ਬਦਲ ਕੇ ਆਏ ਨਵੇਂ ਚਿਹਰਿਆਂ ਪਿੱਛੇ ਲੱਗ ਇਹ ਜੋ ਫੈਸਲਾ ਕੀਤਾ ਹੈ, ਇਹ ਸਰਾਸਰ ਗਲਤ ਹੈ। ਜੇਕਰ ਇੱਕ ਹਫ਼ਤੇ ਤੱਕ ਪਾਰਟੀ ਇਹ ਫੈਸਲਾ ਵਾਪਸ ਨਹੀਂ ਲੈਂਦੀ ਤਾਂ ਇੱਕ ਹਫ਼ਤੇ ਤੋਂ ਬਾਅਦ ਅੱਧਾ ਇਲਾਕਾ ਅਕਾਲੀ ਦਲ ਤੋਂ ਆਪਣਾ ਅਸਤੀਫਾ ਦੇ ਕੇ ਪਾਰਟੀ ਨੂੰ ਅਲਵਿਦਾ ਆਖ ਜਾਵੇਗਾ। ਜ਼ਿਕਰਯੋਗ ਹੈ ਕਿ ਭਦੌੜ ਦੇ ਸਿਵਲ ਹਸਪਤਾਲ ਵਿਖੇ ਸਰਕਾਰੀ ਡਾਕਟਰ ਨਾ ਹੋਣ ਕਾਰਨ ਪਿੰਡ ਵਾਸੀਆਂ ਨੇ ਇੱਕ ਸੰਘਰਸ਼ ਵਿੱਢਣ ਦਾ ਐਲਾਨ ਕੀਤਾ ਸੀ, ਜਿਸ ਤੇ ਜਸਵੀਰ ਸਿੰਘ ਧੰਮੀ ਨੇ ਪਿੰਡ ਵਾਸੀਆਂ ਦਾ ਸਾਥ ਦੇ ਸਰਕਾਰ ਵਿਰੁੱਧ ਵਿੱਢੇ ਸੰਘਰਸ਼ ਨੂੰ ਹਮਾਇਤ ਦਿੱਤੀ ਸੀ ਤੇ ਵਿਰੋਧੀ ਧੜੇ ਨੇ ਇਸ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ 'ਚ ਸ਼ਾਮਲ ਹੋਣ ਦਾ ਹਵਾਲਾ ਦੇ ਕੇ ਜਸਵੀਰ ਸਿੰਘ ਧੰਮੀ ਨੂੰ ਪਾਰਟੀ ਵਿੱਚੋਂ ਮੁਅੱਤਲ ਕਰਵਾ ਦਿੱਤਾ ਸੀ।
ਸਾਡੇ ਤਾਂ ਬਸ ਇਹੀ ਮੀਟਿੰਗ, ਜਿਹੜਾ ਬੰਦਾ ਕੰਮ ਕਰਨ ਵਾਲਾ ਪਾਰਟੀ ਨੂੰ ਬਾਹਰ ਕੱਢੀ ਜਾਂਦੀ ਹੈ, ਜਿਹੜੇ ਬੰਦੇ ਬਾਹਰੋਂ ਆਉਂਦੇ ਆ ਉਹਨਾਂ ਨੂੰ ਸਾਡੇ ਸਿਰਾਂ ਤੇ ਬਿਠਾਇਆ ਜਾਂਦਾ, ਉਹ ਸਾਨੂੰ ਉਹਨੂੰ ਥੱਲੇ ਲਾ ਕੇ ਕੰਮ ਕਰਨ ਨੂੰ ਕਿਹਾ ਜਾਂਦਾ। ਪਰ ਜਿਹਨੂੰ ਬਾਹਰ ਕੱਢਣ ਦਾ ਫੈਸਲਾ ਵਾਪਸ ਨਾ ਲਿੱਤਾ, ਅਸੀਂ ਅਕਾਲੀ ਦਲ ਦੇ ਅਹੁਦੇ ਤੋਂ ਅਸਤੀਫਾ ਦੇਵਾਂਗੇ ਸਾਰੇ ਸਾਰੇ ਇੱਕ ਹਫ਼ਤੇ ਵਿੱਚ।
ਸਿੰਘ ਧੰਮੀ ਹੈਗਾ, ਇਹਨੇ ਪਾਰਟੀ ਦੀ 5 ਸਾਲ ਤੋਂ ਬਹੁਤ ਜ਼ਿਆਦਾ ਸੇਵਾ ਕੀਤੀ ਹੈ, ਇਹਨੂੰ ਨਹੀਂ ਕੱਢਣਾ ਚਾਹੀਦਾ ਸੀ ਪਾਰਟੀ ਚੋਂ। ਤੇ ਹੁਣ ਵੀ ਪ੍ਰਧਾਨ ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨੂੰ ਇਸ ਤੇ ਦੁਬਾਰਾ ਵਿਚਾਰ ਕਰਨਾ ਚਾਹੀਦਾ। ਅਸੀਂ ਸਾਰੇ ਜਸਵੀਰ ਸਿੰਘ ਧੰਮੀ ਦੇ ਨਾਲ ਖੜੇ ਆ। ਇਹਦੇ 'ਚ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਹੋਊਗਾ।
ਹਫ਼ਤੇ ਦੇ ਵਿੱਚ ਵਿੱਚ ਜਿਨ੍ਹਾਂ ਨੇ ਪ੍ਰੈਸ ਨੋਟ ਵਾਪਸ ਨਾ ਲਿਆ, ਜਿੰਨੀਆਂ ਵੀ ਬਰਾਦਰੀਆਂ ਹੈ, ਚਾਹੇ ਇੱਥੇ ਜੋਗੀ, ਛੱਜ ਘਾੜੇ, ਪਰਜਾਪਤ, ਮਹਿਰੇ, ਰਵਿਦਾਸ ਕਲੱਬ, ਵਾਰਡ ਨੰਬਰ 12 ਦੀ ਸਮੁੱਚੀ ਸੰਗਤ ਤੇ ਹੋਰ ਮੇਰੇ ਜਿੰਨੇ ਵੀ ਮੇਰੇ ਨਾਲ ਟੱਚ ਮੇਰੇ ਭਰਾ ਪੰਚਾਇਤਾਂ, ਸਾਡੇ ਪ੍ਰਧਾਨ ਖੜੇ ਆ ਕੋਆਪਰੇਟਿਵ ਸੋਸਾਇਟੀ ਦੇ ਸਰਪੰਚ ਸਾਹਿਬਾਨ, ਸਾਬਕਾ, ਮੌਜੂਦਾ ਸਾਰੇ, ਉਹ ਇਹਨਾਂ ਨੂੰ ਇਹ ਫੈਸਲਾ ਸੀ ਵੀ ਇੱਕ ਹਫ਼ਤੇ ਦਾ ਅਸੀਂ ਬਈ ਜੀ ਟਾਈਮ ਦੇਣਾ। ਜੇ ਇੱਕ ਹਫ਼ਤੇ 'ਚ ਇਹਨਾਂ ਨੇ ਪ੍ਰੈਸ ਨੋਟ ਵਾਪਸ ਨਾ ਲਿਆ ਤਾਂ ਅਸੀਂ ਮਤਲਬ ਸਾਰੇ ਬੰਦੇ, ਚਾਹੇ ਉਹ ਮੌਜੂਦਾ ਸਰਪੰਚ ਹੈ, ਚਾਹੇ ਉਹ ਬਰਾਦਰੀਆਂ ਸਾਰੀਆਂ, ਚਾਹੇ ਸਾਬਕਾ ਸਰਪੰਚ ਹੈ, ਜਿੰਨੇ ਵੀ ਅਕਾਲੀ ਦਲ ਦੇ, ਤੁਸੀਂ ਦੇਖ ਹੀ ਰਹੇ ਹੋ ਮੀਟਿੰਗ 'ਚ ਵੀ ਅਕਾਲੀ ਦਲ ਕੀ ਹੈ। ਅਕਾਲੀ ਦਲ ਜਿਹੜਾ ਉਹਨਾਂ ਨਾਲ ਫਿਰਦਾ ਉਹ ਹੈ ਕਿ ਜਿਹੜਾ ਅਕਾਲੀ ਦਲ ਇੱਥੇ ਸੀ ਉਹ ਹੈ? ਵੀ ਸਾਰੇ ਅਕਾਲੀ ਦਲ ਹੀ ਇਹ ਉਸ ਤੋਂ ਬਾਅਦ ਅਸਤੀਫੇ ਦੇਊਗਾ ਤੇ ਫਿਰ ਜਿਹੜੀ ਕਾਰਵਾਈ ਅਗਲੀ ਹੁੰਦੀ ਹੈ ਉਹਦਾ ਫਿਰ ਡੇਟ ਰੱਖ ਕੇ ਫਿਰ ਦੁਬਾਰੇ ਜਿਹੜਾ ਇਕੱਠ ਕਰਨਾ ਉਹ ਤਾਂ ਕਰਨਾ ਹੈ, ਦੁਬਾਰਾ ਡੇਟ ਦੇਵਾਂਗੇ। ਇਹ ਇੱਕ ਨਿੱਕੀ ਜਿਹੀ ਮੀਟਿੰਗ ਸੀ ਛੋਟੇ ਸੱਦੇ ਤੇ।
ਭਦੌੜ ਤੋਂ ਸਾਹਿਬ ਸੰਧੂ ਦੀ ਰਿਪੋਰਟ, ਪਹਿਰੇਦਾਰ ਟੀਵੀ।